ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਰਿਸ਼ ਨੂੰ ਦੂਜਾ ਦਿਨ ਹੋ ਗਿਆ ਪੈਂਦੀ ਨੂੰ। ਕੱਲ੍ਹ ਦੀ ਬਾਰਿਸ਼ ਪੈ ਰਹੀ ਆ, ਤੁਸੀਂ ਦੇਖ ਸਕਦੇ ਆ। ਡੇਕ ਦੇ ਵਿਚਾਲੇ ਨੂੰ ਸਾਹਮਣੇ ਕੋਠੀ ਦੇ ਕੋਲ ਜੋ ਚਿੱਟੀ ਸਾਹਮਣੇ ਨਜ਼ਰ ਆਉਂਦੀ ਆ, ਬੱਦਲ ਦਾ ਰੰਗ ਰੂਪ ਦੇਖ ਲਓ, ਬਾਰਿਸ਼ ਪੈ ਰਹੀ ਹੈ। ਮੈਂ ਬਾਰਿਸ਼ 'ਚ ਬਣਾ ਰਿਹਾ ਵੀਡੀਓ। ਇਹ ਕਿਹੜੇ ਕਿਹੜੇ ਇਲਾਕੇ 'ਚ ਹੋਰ ਬਾਰਿਸ਼ ਪੈ ਰਹੀ ਹੈ, ਹੁਣੀ ਹੁਣੀ ਖਬਰ ਹਜੇ ਮੈਂ ਦੇਖੀ ਆ, ਹੈੱਡ 'ਚ ਹੀ ਦੇਖੀ ਆ ਕਿ ਭਾਖੜੇ ਡੈਮ ਦੇ ਫਾਟਕ ਹੈ ਜਿਹੜੇ ਉਹ ਸਰਕਾਰ ਨੇ ਖੋਲ੍ਹੇ ਆ। ਪਤਾ ਨਹੀਂ ਕਿੰਨਾ ਕੁ ਨੁਕਸਾਨ ਹੋਣਾ ਹੁਣ ਫਸਲ ਦਾ, ਕਿੱਥੇ ਕਿੱਥੇ ਪਾਣੀ ਨੇ ਨੇ ਆਉਣਾ ਹੈ, ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਕਿਸਾਨਾਂ ਦੀ ਫਸਲ ਆ ਜਿਹੜੀ ਉਹ ਖਰਾਬ ਹੋਊਗੀ। ਲੱਗਿਆ ਝੋਨਾ, ਕਮਾਦ, ਹੋਰ ਫਸਲਾਂ ਜਿਹੜੀਆਂ। ਬੱਦਲ ਦੇਖ ਲਓ ਕਿਸ ਤਰ੍ਹਾਂ ਇਹ ਮੋਰਿੰਡੇ ਵਾਲੇ ਪਾਸੇ ਨੂੰ, ਇੱਧਰ ਰੋਪੜ ਵਾਲੀ ਸਾਈਡ ਕਿਸ ਤਰ੍ਹਾਂ ਇਹ ਬੱਦਲ ਆ ਜਿਹੜਾ ਤੁਸੀਂ ਦੇਖ ਸਕਦੇ ਆ। ਜਿਸ ਤਰ੍ਹਾਂ ਸਾਵਣ ਮਹੀਨੇ ਦੇ ਵਿੱਚ ਕਾਲੀਆਂ ਘਾਟਾਂ ਆਉਂਦੀਆਂ, ਇਸ ਤਰ੍ਹਾਂ ਇਹ ਕਾਲੀ ਘਾਟ ਆ ਰਹੀ ਹੈ। ਤੁਹਾਨੂੰ ਡੇਕ ਦੇ ਉੱਪਰੋਂ ਮੈਂ ਦਿਖਾ ਦੇਣਾ, ਇੱਧਰਲੇ ਪਾਸੇ ਨੂੰ ਵੀ ਦੇਖ ਲਓ। ਮੀਂਹ ਇਸ ਟਾਈਮ ਇਹ ਪੈ ਰਿਹਾ। ਅੱਜ ਦੂਜਾ ਦਿਨ ਹੋ ਗਿਆ ਬਾਰਿਸ਼ ਪੈਂਦੀ ਨੂੰ ਤੇ ਡੰਗਰ ਅੰਦਰੇ ਆਪਾਂ ਨੇ ਕਰੇ ਵੇ ਆ। ਇੱਧਰ ਵੀ ਤਿਬਕ ਰਿਹਾ ਤੇ ਕੱਖ ਕੰਡੇ ਦਾ ਆਹ ਤਿਬਕ ਰਿਹਾ ਆਪਣਾ ਇੱਕ ਖਾਣਾ ਸਾਰਾ ਹੀ, ਇਹ ਪਾਣੀ ਤਿਬਕ ਰਿਹਾ ਇਹ, ਕਿਉਂਕਿ ਬਾਰਿਸ਼ ਪੈਂਦੀ ਨੂੰ ਅੱਜ ਦੋ ਦਿਨ ਹੋ ਗਏ ਲਗਾਤਾਰ। ਮੀਂਹ ਹਟਣ ਦਾ ਨਾਮ ਨਹੀਂ ਲੈਂਦਾ। ਹੁਣ ਥੋੜ੍ਹਾ ਜਿਹਾ ਹਟਿਆ ਵਾ ਤਾਂ ਹੁਣ ਪੈ ਰਿਹਾ ਬਾਰਿਸ਼। ਤੁਸੀਂ ਮੀਂਹ ਪੈਂਦਾ ਦੇਖ ਰਹੇ ਹੋਵੋਗੇ ਵੀਡੀਓ ਦੇ ਵਿੱਚ। ਕਿਹੜੀ ਕਿਹੜੀ ਜਗ੍ਹਾ ਜਿਹੜੀ ਬਾਰਿਸ਼ ਆ ਜਿਹੜੀ ਹੋ ਰਹੀ ਹੈ, ਉਹ ਸਾਨੂੰ ਕਿਰਪਾ ਕਰਕੇ ਦੱਸਿਓ। ਅਰਦਾਸ ਕਰਿਓ ਮਹਾਰਾਜ ਅੱਗੇ ਕਿ ਸੁੱਖ ਸ਼ਾਂਤੀ ਰਹੇ। ਇਹ ਭਾਦੋਂ ਦਾ ਮਹੀਨਾ, ਸਾਵਣ ਦਾ ਮਹੀਨਾ ਨਹੀਂ ਹੈਗਾ। ਕਾਲੀਆਂ ਘਾਟਾਂ ਜਿਹੜੀਆਂ ਇਹ ਆ ਰਹੀਆਂ ਨੇ, ਤੁਹਾਨੂੰ ਦੇਖ ਲਓ। ਲਓ ਕਾਲੀ ਘਾਟ ਜਿਹੜੀ ਮੈਂ ਦਿਖਾ ਰਿਹਾ। ਸਾਉਣ ਦਾ ਮਹੀਨਾ ਬਣਾਇਆ ਪਿਆ ਪਰਮਾਤਮਾ ਨੇ। ਕਾਲੀ ਘਾਟ ਹੈ ਜਿਹੜੀ ਤੁਸੀਂ ਦੇਖ ਸਕਦੇ ਆ। ਲਓ ਇੱਧਰ ਵੀ ਦੇਖ ਸਕਦੇ ਆ, ਐਨ ਐਨ ਕਾਲੀ ਘਾਟ ਹੈ ਜਿਹੜੀ ਇਹ ਆਈ ਵੀ ਹੈ। ਬਾਰਿਸ਼ ਜਿਹੜੀ ਇਹ ਪੈ ਰਹੀ ਹੈ ਇਸ ਟਾਈਮ ਤੇ ਤੁਸੀਂ ਦੇਖ ਸਕਦੇ ਆ ਪੂਰਾ ਮੀਂਹ ਜਿਹੜਾ ਇਹ ਹੁਣ ਇਹ ਪੈ ਰਿਹਾ ਤਾਂ ਪੂਰੀ ਜਾਣੀ ਕੱਲ੍ਹ ਦਾ ਬਾਰਿਸ਼ ਪੈ ਰਹੀ ਹੈ। ਕਿਹੜੀ ਕਿਹੜੀ ਜਗ੍ਹਾ ਪੈ ਰਹੀ ਹੈ, ਸਾਨੂੰ ਕਮੈਂਟਾਂ ਦੇ ਵਿੱਚ ਤੁਸੀਂ ਦੱਸਣਾ ਹੈ। ਬੇਨਤੀ ਆ ਸਾਡੇ ਬਹੁਤ ਹੀ ਪਿਆਰੀ, ਅਲੱਗ-ਅਲੱਗ ਜਗ੍ਹਾ ਕਿੱਥੇ ਕਿੱਥੇ ਬਾਰਿਸ਼ ਆ ਜਿਹੜੀ ਹੋ ਰਹੀ ਆ। ਸਾਡੇ ਚੈਨਲਾਂ ਨੂੰ ਸਬਸਕ੍ਰਾਈਬ ਕਰਿਆ ਕਰੋ। ਸਾਨੂੰ ਤੁਹਾਡੀ ਪੂਰੀ ਵਿਸ਼ਵਾਸ ਹੈ ਕਿ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋਗੇ। ਵੱਧ ਤੋਂ ਵੱਧ ਸਬਸਕ੍ਰਾਈਬਰ ਦੀ ਬਹੁਤ ਜ਼ਰੂਰਤ ਹੁੰਦੀ ਹੈ। ਲਾਇਕ ਕਮੈਂਟ ਵੀ ਕਰਿਆ ਕਰੋ, ਚੈਨਲਾਂ ਨੂੰ ਵੀ ਸਬਸਕ੍ਰਾਈਬ ਕਰਿਆ ਕਰੋ। ਕਿੰਨੀ ਵਧੀਆ ਵਿਊ ਆ ਜਿਹੜਾ ਉਹ ਆ ਰਿਹਾ, ਤੁਸੀਂ ਦੇਖ ਸਕਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।